ਅੰਗਰੇਜ਼ ਇਤਿਹਾਸਕਾਰਾਂ ਨੂੰ ਪੜੋ ਉਹ ਕਹਿੰਦੇ ਆ ਕਿ ਬੇਵਕਤੀ ਦੁਨੀਆ ਤੋਂ ਚਲੇ ਜਾਣਾ ਹਰੀ ਸਿੰਘ ਨਲੂਏ ਦਾ ਸਿੱਖਾਂ ਵਾਸਤੇ ਬੜਾ ਘਾਟਾ ਸੀ ਉਹ ਜਿੰਨੀ ਤੇਜ਼ੀ ਦੇ ਨਾਲ ਅਫਗਾਨਿਸਤਾਨ ਨੂੰ ਵੱਧ ਚੁੱਕਾ ਸੀ ਪੰਜਾਬ ਤੋਂ ਨਿਕਲਦਾ ਨਿਕਲਦਾ ਉਹ ਅਫਗਾਨਿਸਤਾਨ ਦੇ ਬਾਰਡਰ ਤੱਕ ਚਲਾ ਗਿਆ ਜੇ ਕੁਦਰਤ ਰਾਣੀ 5-7 ਸਾਲ ਹਰੀ ਸਿੰਘ ਨਲੂਏ ਨੂੰ ਹੋਰ ਦਿੰਦੀ ਨਾ ਜ਼ਿੰਦਗੀ ਉਹ ਦੁਨੀਆ ਦੇ ਇਤਿਹਾਸਕਾਰ ਮੰਨਦੇ ਆ ਕਿ ਹਰੀ ਸਿੰਘ ਨਲੂਆ ਇੰਨੀ ਕਿ ਜੁਰਤ ਰੱਖਦਾ ਸੀ ਉਹਨੇ ਅਫਗਾਨਿਸਤਾਨ ਵਿੱਚੋਂ ਲੰਘ ਕੇ ਸਿੱਖਾਂ ਦੇ ਰਾਜ ਭਾਗ ਦੇ ਝੰਡੇ ਹੋ ਸਕਦਾ ਯੂਰਪ ਦੇ ਦੇਸ਼ਾਂ ਤੱਕ ਵੀ ਉਹ ਚਲਾ ਦਿੰਦਾ ਉਹ ਇੰਨੀ ਜੁਰਤ ਉਹਨਾਂ ਦਾ ਨਾ ਚੁੱਕਦਾ ਸੀ ਸਰਦਾਰ ਹਰੀ ਸਿੰਘ ਨਲੂਆ ਵਰਗਾ ਬਹਾਦਰ ਜੋਧਾ ਜਰਨੈਲ ਕੋਈ ਇੱਕ ਜਰਨੈਲ ਇੰਗਲੈਂਡ ਵਿੱਚੋਂ ਆਇਆ ਲਾਰਡ ਵਿਲੀਅਮ ਟੈਂਟਕਿ ਲਾਰਡ ਵਿਲੀਅਮ ਟੈਂਟਕ ਦੀ ਮੁਲਾਕਾਤ ਹੋਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਹ ਕਹਿੰਦਾ ਸ਼ੇਰੇ ਪੰਜਾਬ ਮੈਂ ਤੇਰੇ ਵੱਡੇ ਵੱਡੇ ਬਹਾਦਰਾਂ ਦਾ ਨਾਂ ਸੁਣਿਆ ਬਾਕੀ ਚੀਜ਼ਾਂ ਦੇ ਵੇਖੀਆਂ ਪਰ ਹਰੀ ਸਿੰਘ ਨਲੂਏ ਨਾਂ ਦਾ ਇੱਕ ਬੰਦਾ ਵਾ ਤੇਰੇ ਕੋਲ ਸੁਣਿਆ ਵੀ ਉਹਦੀ ਦਿੱਖ ਬੜੀ ਸੋਹਣੀ ਆ ਉਹਦੀਆਂ ਅੱਖਾਂ ਚ ਨਹੀਂ ਵੇਖਿਆ ਜਾਂਦਾ ਇੰਨਾ ਜਵਾਨ ਇੰਨਾ ਭਰਮਾ ਇੰਨਾ ਫੱਬਵਾ ਦੁਨੀਆ ਤੇ ਕੋਈ ਨਹੀਂ ਹੈਗਾ ਮੈਨੂੰ ਵਿਖਾ ਤੇ ਸਹੀ ਹਰੀ ਸਿੰਘ ਨਲੂਆ ਹੈ ਕਿਦਾਂ ਦਾ ਸ਼ੇਰੇ ਪੰਜਾਬ ਲਾਰਡ ਮਿਲਗਰ ਪੇਂਟਿੰਗ ਨੂੰ ਕਹਿੰਦਾ ਵੇ ਕੱਲ ਲੱਗੇ ਦਰਬਾਰ ਚ ਆ ਅਗਲੇ ਦਿਨ ਦਰਬਾਰ ਲਗਾ ਇੱਕ ਬੰਨੇ ਸ਼ੇਰੇ ਪੰਜਾਬ ਬੈਠਾ ਇੱਕ ਬੰਨੇ ਅੰਦਰੀਜ ਅਫਸਰ ਬੈਠਾ ਸਭ ਤੋਂ ਪਹਿਲਾਂ ਕੋੜੇ ਉੱਤੇ ਚੜ ਕੇ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਪੁੱਤ ਨੰਗਿਆ ਖੜਕਸੇ। ਦੇਖ ਬੜੀ ਸੋਹਣੀ ਖੜਕਸੇ ਸੀ। ਅੰਗਰੇਜ਼ ਬੋਰਾ ਹੱਥ ਕਰਕੇ ਕਹਿੰਦਾ ਇਹ ਹਰੀ ਸਿੰਘ ਨਲੂਆ। ਉਹਨੇ ਖੜਿਆ। ਇਹ ਮੇਰਾ ਪੁੱਤ ਖੜਕਸੇ। ਉਸ ਤੋਂ ਬਾਅਦ ਅਸ਼ੀਰੇ ਪੰਜਾਬ ਦਾ ਦੂਜਾ ਪੁੱਤ ਲੰਗਿਆ। ਸ਼ਹਿਜ਼ਾਦਾ ਸ਼ੀਰ ਸੀ। ਉਹਦੀ ਦੇਖੋ ਉਹਦੇ ਨੂੰ ਵੀ ਜਾਰੀ ਪਿੰਗੇ ਨਾਲੋਂ। ਕੋਰਾਬ ਸਰ ਕਹਿੰਦਾ ਜੇ ਹਰੀ ਸਿੰਘ ਨਲੂਆ ਹੈ। ਉਹਨੇ ਖੜਿਆ। ਸੋ ਮਦਦ ਨਾ ਪਾਣ ਸੇ ਇੱਕ ਪੰਜ ਹਥਾ ਲੰਗਿਆ ਉਹਦੀ ਦੇਖ ਪਹਿਲੇ ਦੋਹਾਂ ਦੇ ਨਾਲੋਂ ਜਾ ਗੋਰਾ ਥੋੜਾ ਜਾਂ ਕਲਪ ਕੇ ਕਹਿੰਦਾ ਇਹ ਹਰੀ ਸਿੰਘ ਨਲੂਆ ਹੈ ਨਾ ਕਹ ਲੈ ਇਹ ਨਦਾਨ ਸਿੰਘ ਪੰਜ ਹਥਾ ਚੌਥੇ ਨੰਬਰ ਉੱਤੇ ਵਾਕਈ ਸਰਦਾਰ ਹਰੀ ਸਿੰਘ ਨਲੂਆ ਲੱਗਿਆ ਤੇ ਬੋਰਾ ਕੁਰਸੀ ਦੀਆਂ ਪਾਈਆਂ ਨੂੰ ਹੱਥ ਪਾ ਕੇ ਇਹ ਦੋ ਤਾਂ ਕਹਣਾ ਇਹਦਾ ਜੇ ਹਰੀ ਸਿੰਘ ਨਲੂਆ ਹੈ ਤੇ ਸ਼ੇਰ-ਏ-ਪੰਜਾਬ ਨੇ ਵੈਸੇ ਮਖੌਲ ਮਾ ਕਹਿ ਦਤਾ ਨਹੀਂ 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 ਇਹ ਵੀ ਹਰੀ ਸਿੰਘ ਨਲੂਆ ਨੇ ਗੋਰੇ ਨੇ ਆਪਣੇ ਵਾਲ ਪੁੱਟ ਕੇ ਆਖਿਆ ਅਗਰ ਜੇ ਹਰੀ ਸਿੰਘ ਨਲੂਆ ਨਹੀਂ ਤਾਂ ਹਰੀ ਸਿੰਘ ਨਲੂਆ ਦੁਨੀਆ 'ਮੇ ਔਰ ਹੈ ਹੀ ਨਹੀਂ ਜੇ ਇਹ ਹਰੀ ਸਿੰਘ ਨਲੂਆ ਨਹੀਂ ਮੇਗਾ ਫਿਰ ਹਰੀ ਸਿੰਘ ਨਲੂਆ ਦੁਨੀਆ 'ਤੇ ਕਿਤੇ ਨਹੀਂ ਹੈਗਾ ਸ਼ੇਰੇ ਪੰਜਾਬ ਦੇ ਜਰਨੈਲ ਹਰੀ ਸਿੰਘ ਨਲੂਏ ਨੂੰ ਆ ਕੇ ਮਿਲਿਆ ਗੋਰਾ ਉਹਨੇ ਜੇਬ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢ ਕੇ ਤੇ ਹਰੀ ਸਿੰਘ ਨਲੂਏ ਵੱਲ ਦਿੱਤੀ ਹਰੀ ਸਿੰਘ ਨਲੂਏ ਨੇ ਸੋਨੇ ਦੀਆਂ ਮੋਹਰਾਂ ਲਈਆਂ ਮਸਲ ਕੇ ਤੇ ਗੋਰੇ ਵੱਲ ਵਾਪਸ ਛੁਰ ਦਦੀਆਂ ਗੋਰਾ ਸ਼ੇਰੇ ਪੰਜਾਬ ਦੇ ਕੋਲ ਆਇਆ ਸ਼ੇਰੇ ਪੰਜਾਬ ਕਹਿੰਦਾ ਕੀ ਕਰਨ ਗਿਆ ਹਲਾ ਗਿਆ ਕਹਿੰਦਾ ਪਰਖ ਕਰਨ ਗਿਆ ਕਹਿੰਦਾ ਕੀ ਪਰਖ ਕੀਤੀ ਕਹਿੰਦਾ ਪਰਖ ਇਹ ਕੀਤੀ ਆ ਵੀ ਸਾਡੇ ਨਾਲ ਰਲ ਜਾ ਸੋਨੇ ਨਾਲ ਤੋਲਦੇ ਆਗੇ ਕਹਿੰਦਾ ਜਵਾਬ ਕੀ ਮਿਲਿਆ ਇਹਦਾ ਸਾਡੀ ਨਜ਼ਰਾਂ ਤੋਂ ਦੂਰ ਹੋ ਜਾ ਮਸਲ ਕੇ ਰੱਖ ਲਿਆ